ਤੇ ਉਸ ਦੇ ਵਿੱਚ ਅ, ਸਾਰੇ ਡਿਸਟ੍ਰਿਕਟਸ ਦੀ ਮੈਪਿੰਗ ਕਰਕੇ ਜੇ ਕਿਸ ਟਾਈਪ ਦੀ ਡਰੱਗ ਜਿਹੜੀ ਹੈਗੀ ਪ੍ਰੈਵਲੈਂਟ ਹੈਗੀ ਤੇ ਉਸ ਨੂੰ ਕੰਬੈਟ ਕਰਨ ਲਈ ਕਿਸ ਤਰ੍ਹਾਂ ਦੀ ਸਟ੍ਰੈਟਜੀ ਜਿਹੜੀ ਉਹ ਬਣਾਈ ਜਾਊਗੀ। ਸੈਕੰਡਲੀ, ਅਸੀਂ ਸਾਰੇ ਆਫੀਸਰਸ ਨੂੰ ਅਸੀਂ ਕੁਆਂਟੀਫਾਈਏਬਲ ਟਾਰਗੇਟਸ ਦੇ ਰਹੇ ਹੈਗੇ ਕਿ ਉਸ ਦੇ ਅਗੇਂਸਟ ਐਸਐਸਪੀਜ਼ ਦੀ, ਐਸਐਚਓਜ਼ ਦੀ ਪਰਫਾਰਮੈਂਸ ਐਸੈਸ ਕੀਤੀ ਜਾਊਗੀ ਕਿ ਜਿਹੜੇ ਟਾਰਗੇਟਸ ਉਹਨਾਂ ਨੂੰ ਦਿੱਤੇ ਗਏ, ਜਿਹੜੇ ਪੈਰਾਮੀਟਰਸ ਦੇ ਅਗੇਂਸਟ ਉਹਨਾਂ ਦੀ ਪਰਫਾਰਮੈਂਸ ਕਿਸ ਟਾਈਪ ਦੀ ਹੈਗੀ। ਤੇ ਡਿਮਾਂਡ ਰਿਡਕਸ਼ਨ ਲਈ ਇੱਕ ਕੋਹੇਸਿਵ ਤਰੀਕੇ ਨਾਲ ਜਿਹੜੀ ਕੈਬਨਿਟ ਸਬ ਕਮੇਟੀ ਦੀ ਦੇ ਜਿਹੜੇ ਅੰਡਰ ਇੱਕ ਸਾਰੇ ਡਿਪਾਰਟਮੈਂਟਸ ਨੂੰ ਇਕੱਠੇ ਲੈ ਕੇ ਸਟੇਟ ਗਵਰਨਮੈਂਟ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈਗਾ, ਜਿਸ ਦੇ ਵਿੱਚ ਅਵੇਅਰਨੈਸ, ਪ੍ਰੀਵੈਂਸ਼ਨ ਤੇ ਅ, ਜਿਹੜੇ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਦੇ ਸਟੈਪਸ ਲਏ ਜਾਣਗੇ। It was felt ਕਿ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਨੂੰ ਬੈਟਰ ਇੰਟੀਗ੍ਰੇਟ ਕਰਨਾ ਅ, ਜ਼ਰੂਰੀ ਹੈਗਾ ਤਾਂ ਕਿ ਇੱਕ ਸੀਮਲੈਸ ਤਰੀਕੇ ਨਾਲ ਜਿਹੜਾ ਹੈਗਾ ਜਿਹੜਾ ਅ, ਜਿਹੜੇ ਵਿਕਟਿਮਸ ਹੈਗੇ ਉਹਨਾਂ ਨੂੰ ਇਹ- ਇਹ- ਇਸ ਤੋਂ ਬਾਹਰ ਕੱਢਿਆ ਜਾ ਸਕੇ। Certain public programs like ਯੁਵਾ ਸਾਂਝ ਤੇ ਇਹਨਾਂ ਤੇ ਹੋਰ ਜ਼ੋਰ ਦਿੱਤਾ ਜਾਊਗਾ। ਸਪੋਰਟਸ ਐਕਟੀਵਿਟੀਜ਼ ਤੇ ਅ, Punjab ਸਰਕਾਰ ਦਾ ਪੂਰਾ ਫੋਕਸ ਹੈ। ਤੇ ਇਨਪੁਟਸ ਤੋਂ ਬਾਅਦ ਸੀਐਮ ਸਾਹਿਬ ਦੇ ਡਾਇਰੈਕਸ਼ਨਸ ਹੈਗੇ ਕਿ ਸਾਨੂੰ ਫੋਕਸ ਕੁਆਲਿਟੀ ਤੇ ਕੰਮ ਕੁਆਲਿਟੀ ਕੰਮ ਤੇ ਫੋਕਸ ਕਰਨਾ ਹੈ, ਨਾ ਕਿ ਪਿਓਰਲੀ ਔਨ ਨੰਬਰਸ। ਤੇ ਸਾਡਾ ਜਿਹੜਾ ਫੋਕਸ ਹੈਗਾ, ਜਿਹੜੇ ਐਕਚੁਅਲੀ ਜਿਹੜੇ ਸਟਰੀਟਸ ਤੇ ਜਿਹੜੇ ਡਰੱਗਸ ਵੇਚ ਰਹੇ ਹੈਗੇ, ਜਿਹੜੇ ਸਪਲਾਇਰਸ ਹੈਗੇ, ਉਹਨਾਂ ਨੂੰ ਟਾਰਗੇਟ ਕੀਤਾ ਜਾਊਗਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ, ਜੇਲ੍ਹ ਭੇਜਿਆ ਜਾਊਗਾ। ਤੇ ਸਾਡਾ ਫੋਕਸ ਰਹੂਗਾ ਕਿ ਜਿਹੜੇ ਇਸ ਦੇ ਵਿਕਟਿਮਸ ਹੈਗੇ ਤੇ ਵਿਕਟਿਮਸ ਨੂੰ ਅਨਨੈਸੈਸਰਲੀ ਹਰਾਸ ਨਾ ਕੀਤਾ ਜਾਏ। ਇੱਕ ਇਨਪੁਟ ਆਈ ਸੀ ਜੋ ਅਸੀਂ ਹੁਣ ਤੋਂ ਲਾਗੂ ਕਰ ਰਹੇ ਹੈਗੇ ਕਿ ਥਾਣੇ ਦੇ ਵਿੱਚ ਜਿਹੜੇ ਐਮਐਚਸੀਜ਼ ਹੈਗੇ, ਮੁਨਸ਼ੀਜ਼ ਹੈਗੇ, ਤੇ ਉਹ ਸੀਐਮ ਸਾਹਿਬ ਦੀ ਡਾਇਰੈਕਸ਼ਨ ਹੈਗੀ ਕਿ ਉਹਨਾਂ ਦਾ ਟੈਨਿਓਰ ਦੋ ਸਾਲ ਦਾ ਫਿਕਸ ਕਰਤਾ ਜਾਵੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੋਟੇਟ ਕਰਤਾ ਜਾਵੇ as an administrative measure. So this measure will be introduced immediately. ਮੈਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਸਾਡੇ ਕੋਲ ਇੰਟੈਲੀਜੈਂਸ ਇਨਪੁਟਸ ਹੈਗੇ, ਉਸ ਦੇ ਮੁਤਾਬਿਕ ਅ, ਇਸ ਦਾ ਕਾਫੀ ਇੰਪੈਕਟ ਪਿਆ ਹੈ। ਜਿਹੜੀ ਐਂਟੀ ਡਰੱਗ ਡਰਾਈਵ ਹੈਗੀ, ਉਸ ਇੰਪੈਕਟ ਕਰਕੇ ਟੂ ਦਾ ਐਕਸਟੈਂਟ ਜਿਹੜੇ ਸਾਡੇ ਜਿਹੜੇ ਇਸ ਸਾਈਡ ਦੇ ਕੂਰੀਅਰਸ ਤੇ ਦੂਜੇ ਐਲੀਮੈਂਟਸ ਹੈਗੇ, ਉਹ ਡਰੱਗ ਕਨਸਾਈਨਮੈਂਟਸ ਨਹੀਂ ਚੁੱਕ ਰਹੇ ਹੈਗੇ, ਜਿਸ ਦੀ ਵਜ੍ਹਾ ਨਾਲ ਜਿਹੜੇ ਪਾਕਿਸਤਾਨ ਬੇਸਡ ਜਿਹੜੇ ਸਮਗਲਰਸ ਹੈਗੇ, ਜਿਹੜੇ Punjab ਦੇ ਵਿੱਚ ਨਸ਼ਾ ਵੇਚ ਰਹੇ ਹੈਗੇ, ਉਹਨਾਂ ਨੂੰ ਇੱਕ ਭਾਰੀ ਸੱਟ ਪਹੁੰਚੀ ਹੈ। ਤੇ ਇਨਪੁਟਸ ਇੰਡੀਕੇਟ ਕਿ ਪਾਕਿਸਤਾਨ ਦੀ ਆਈਐਸਆਈ ਨੇ ਇੱਕ ਸਟ੍ਰੈਟਜੀ ਬਣਾਈ ਹੈ ਕਿ Punjab ਦੇ ਵਿੱਚ ਡਿਸਟਰਬੈਂਸਸ ਲਾਓ, ਸੋ that ਜਿਹੜਾ ਡਰਾਈਵ ਅਗੇਂਸਟ ਡਰੱਗਸ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਸ ਨੂੰ ਡਿਸਰਪਟ ਕੀਤਾ ਜਾ ਸਕੇ। ਸੋ Punjab police ਨੇ ਇਸ ਦਾ ਮੂੰਹ ਤੋੜ ਜਵਾਬ ਦਿੱਤਾ ਹੈਗਾ ਤੇ ਜਿਹੜੇ ਵੀ ਅਨਸਰ Punjab ਦੇ ਵਿੱਚ ਪੀਸ ਨੂੰ, ਹਾਰਮਨੀ ਨੂੰ ਡਿਸਟਰਬ ਕਰਨਗੇ, ਉਹਨਾਂ ਦੇ ਖਿਲਾਫ ਐਗਜ਼ੈਂਪਲਰੀ ਐਕਸ਼ਨ ਲਿਆ ਜਾਊਗਾ ਤੇ Punjab ਦੀ ਹਾਰਮਨੀ, Punjab ਦੀ ਪੀਸ ਜਿਹੜੀ ਹੈਗੀ ਉਹ ਮੇਨਟੇਨ ਰੱਖੀ ਜਾਊਗੀ ਹਰ ਹਾਲਤ ਦੇ ਵਿੱਚ। ਸੋ ਅ, ਇਹ ਮੈਂ ਮੈਸੇਜ ਵੀ ਦੇਣਾ ਚਾਹਾਂਗਾ ਇਹ ਸਾਰਿਆਂ ਨੂੰ ਕਿ ਮੈਂ ਲੋਕਾਂ ਤੋਂ ਅਪੀਲ ਕਰਾਂਗਾ for their help and cooperation ਕਿ ਪਬਲਿਕ ਸਪੋਰਟ ਤੋਂ ਬਗੈਰ ਜਿਹੜੀ ਸਾਡੀ ਡਰਾਈਵ ਅਗੇਂਸਟ ਡਰੱਗਸ ਹੈਗੀ, ਉਹ ਕਾਮਯਾਬ ਨਹੀਂ ਹੋ ਸਕਦੀ। So we are reaching out to the public by holding meetings. ਜਿਹੜੀ ਸਾਡੀ ਵਿਲੇਜ ਡਿਫੈਂਸ ਕਮੇਟੀਆਂ ਨਾਲ ਸਾਡੀ ਇੰਟਰੈਕਸ਼ਨ ਹੈਗੀ, ਸਾਨੂੰ ਹੁਣ ਟਿਪਸ ਵੀ ਬਹੁਤ ਆ ਰਹੀ ਹੈ। ਜਿਹੜੀ Punjab ਸਰਕਾਰ ਦੀ ਜਿਹੜੀ ਹੈਲਪਲਾਈਨ ਜਿਹੜੀ ਸੀਐਮ ਸਾਹਿਬ ਨੇ ਲਾਂਚ ਕੀਤੀ ਸੀਗੀ, ਉਸ ਦੇ ਵਿੱਚ ਜਿਹੜੀ ਟਿਪਸ ਬਹੁਤ ਜ਼ਿਆਦਾ ਇਨਕਰੀਜ਼ ਹੋਈਆਂ। ਸੋ ਇੱਕ ਕੰਪਰੀਹੈਂਸਿਵ ਤਰੀਕੇ ਨਾਲ ਅਸੀਂ ਇਸ ਤੇ ਜਿਹੜਾ ਹੈਗਾ ਡਰੱਗਸ ਨੂੰ Punjab ਤੋਂ ਖਤਮ ਕਰਾਂਗੇ। I would request for
Sir
sir, ਇਹ Sir,
questions.
sir एक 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 आया है सर, जो गैंगस्टर्स हैं पाकिस्तान में बैठे हुए, चाहे वो शहबाज भट्टी है या एक और है सोहराब खोखर, ये लोग लगातार धमकियां दे रहे हैं पाकिस्तान में बैठकर।
ਨਾਰਕੋ ਟੈਰਰਿਜ਼ਮ ਦੀ
जलंधर वाला हादसा हुआ और अब एक नया गैंगस्टर, उसने भी इस तरह की धमकी दी है, उस पर क्या एक्शन ले रही है सर सरकार?
आपने देखा ही है जी कि अमृतसर में जो इंसिडेंट हुआ था, उसका क्या हशर हुआ। ਸੋ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ। ਅਸੀਂ ਇਨ ਗੈਂਗਸਟਰਸ ਨੂੰ ਇਸ ਤਰ੍ਹਾਂ ਦਾ ਸਬਕ ਸਿਖਾਵਾਂਗੇ, ਜਿਹੜੇ ਪਾਕਿਸਤਾਨ ਜਿਹੜੇ ਆਈਐਸਆਈ ਦੇ ਮਾਸਟਰਸ ਨੂੰ ਸਬਕ ਸਿਖਾਵਾਂਗੇ ਤੇ ਇਹ Punjab ਦੇ ਇਹ ਅੱਖ ਨਹੀਂ ਕਰ ਸਕਦੇ। ਸਾਨੂੰ ਉਸ ਕੇਸ ਦੇ ਕਾਫੀ ਕਲੂਜ਼ ਮਿਲ ਚੁੱਕੇ ਹੈ। So very soon we will share the developments with you.
sir, ਕਿਵੇਂ ਕਰੋਗੇ? ਇੰਟਰ ਸਟੇਟ ਮਾਮਲਾ ਨਹੀਂ ਹੈ ਇਹ, ਬਿਲਕੁਲ ਇੰਟਰਨੈਸ਼ਨਲ ਬਾਰਡਰ ਦਾ ਮਾਮਲਾ ਹੈ ਸਰ, ਕਿਵੇਂ ਕਰੋਗੇ? ਕਿਉਂਕਿ ਕਿਤਨਾ ਲੈਫਟ ਸਾਈਡ ਹੀ ਹੋਣੀ ਹੈ,
क्योंकि वो पाकिस्तान के उस तरफ बैठे हैं सर वो।
ਨਹੀਂ, ਇਹ ਦਿਸ ਰਿਹਾ ਜੀ।
ਉਹ ਪਾਕਿਸਤਾਨ 'ਚ ਬੈਠੇ ਨੇ ਸਰ, ਕਿਵੇਂ ਕਿਵੇਂ
ਦੇਖੋ ਦੇਖੋ ਇਦਾਂ ਹੈ ਜੀ ਕਿ ਸਾਨੂੰ ਜਿਹੜੀ ਜਿਵੇਂ ਸਾਡਾ ਵੀ ਟ੍ਰੇਡ ਕਰਾਫਟ ਹੈ ਸਾਡੀ, ਅਸੀਂ ਆਪਣੇ ਟੈਕਨੀਕਲ ਇਨਪੁਟਸ ਤੋਂ, ਹਿਊਮਨ ਇਨਪੁਟਸ ਤੋਂ, ਜਿਹੜੇ ਉਹਨਾਂ ਦੇ ਬੰਦੇ ਇਸ ਪਾਸੇ ਬੈਠੇ ਹੈ, ਸਾਨੂੰ ਉਸ ਦਾ ਪਤਾ ਹੈਗਾ। ਸੋ ਸਾਨੂੰ ਪਤਾ ਵੀ ਪਾਕਿਸਤਾਨ ਨੂੰ ਕਿਵੇਂ ਸੱਟ ਪਹੁੰਚਾਣੀ ਹੈ, ਆਈਐਸਆਈ ਨੂੰ ਕਿਵੇਂ ਸੱਟ ਪਹੁੰਚਾਣੀ ਹੈ। ਤੋ we are on the job.
Sir, ਤੁਸੀਂ ਕਹਿ ਰਹੇ ਹੋ ਕੁਝ ਆਫੀਸਰਸ ਨੂੰ ਟਾਰਗੇਟਸ ਰੱਖੇ ਨੇ, ਟਾਰਗੇਟਸ ਕਿਸ ਤਰੀਕੇ ਨਾਲ, ਥੋੜਾ ਐਕਸਪਲੇਨ ਕਰ ਦਿਓ।
This is our internal assessment of performance. I will explain. ਜਿਵੇਂ ਕਿ ਨੰਬਰ ਆਫ ਅਰੈਸਟ, ਜਿਵੇਂ ਕਿ ਰਿਕਵਰੀ, ਜਿਵੇਂ ਕਿ seizure of property under sixty-eight F, ਪਿਛਲੇ ਤਿੰਨ ਸਾਲਾਂ ਦਾ ਕੀ ਪਰਫਾਰਮੈਂਸ ਰਹੀ ਹੈ, ਉਹਦਾ ਵੇਟਡ ਐਵਰੇਜ ਲੈ ਕੇ ਉਸ ਨੂੰ ਕੰਪੇਅਰ ਕਰਕੇ, ਇਸ ਥਿੰਗਸ ਲਾਈਕ that.
ਕਿਉਂਕਿ ਸਰ, ਕਈ ਵਾਰੀ ਇਹ ਹੁੰਦਾ ਕਿ ਟਾਰਗੇਟ ਵਧਾ ਦਿੱਤਾ ਜਾਂਦਾ ਹੈ, ਇਸ ਕਰਕੇ ਵਿਕਟਿਮਸ ਵੀ ਵਿਚਾਰੇ ਪਰੇਸ਼ਾਨ ਹੋ ਜਾਂਦੇ ਨੇ। ਜਿਵੇਂ ਤੁਸੀਂ ਕਿਹਾ ਸੀ ਕਿ ਵਿਕਟਿਮਸ ਨੂੰ ਪ੍ਰੋਪਰ ਨਹੀਂ ਆਏ।
No, no, ਨਹੀਂ, ਤਾਂ ਹੀ ਮੈਂ ਕਿਹਾ ਸੀਗਾ ਨਾ ਕਿ ਦੇਖੋ, ਅਸੀਂ ਸੀਐਮ ਸਾਹਿਬ ਦੀ ਡਾਇਰੈਕਸ਼ਨ ਬਹੁਤ ਕਲੀਅਰ ਹੈ। These are not numerical targets per se, these are overall performance oriented targets. State ਦੇ ਵਿੱਚ ਸਪੈਸ਼ਲ ਡੀਜੀਪੀਜ਼, ਏਡੀਜੀਪੀਜ਼ ਤੇ ਆਈਜੀਜ਼ ਦੇ ਲੀਡਰਸ਼ਿਪ ਚ ਡਿਫਰੈਂਟ ਡਿਸਟ੍ਰਿਕਟਸ ਦੇ ਵਿੱਚ ਕੀਤੇ ਜਾ ਰਹੇ ਹੈਗੇ। ਤੇ ਅੱਜ ਮੈਂ ਇੱਕ ਕਾਫੀ ਲੰਬੀ ਜਿਹੜੀ ਬ੍ਰੇਨਸਟਾਰਮਿੰਗ ਮੀਟਿੰਗ ਆਪਣੇ ਸੀਨੀਅਰ ਆਫਸਰਸ ਦੇ ਨਾਲ ਕਰਕੇ ਇੱਕ ਮਿਡ ਰਿਵਿਊ ਕੀਤਾ ਹੈਗਾ, ਤਾਂ ਉਹਦੇ ਅੰਡਰ ਕਈ a host of measures would be introduced to make the drive more effective. ਤੇ ਉਸ ਦੇ ਵਿੱਚ ਅ, ਸਾਰੇ ਡਿਸਟ੍ਰਿਕਟਸ ਦੀ ਮੈਪਿੰਗ ਕਰਕੇ ਜੇ ਕਿਸ ਟਾਈਪ ਦੀ ਡਰੱਗ ਜਿਹੜੀ ਹੈਗੀ ਪ੍ਰੈਵਲੈਂਟ ਹੈਗੀ ਤੇ ਉਸ ਨੂੰ ਕੰਬੈਟ ਕਰਨ ਲਈ ਕਿਸ ਤਰ੍ਹਾਂ ਦੀ ਸਟ੍ਰੈਟਜੀ ਜਿਹੜੀ ਉਹ ਬਣਾਈ ਜਾਊਗੀ। ਸੈਕੰਡਲੀ, ਅਸੀਂ ਸਾਰੇ ਆਫੀਸਰਸ ਨੂੰ ਅਸੀਂ ਕੁਆਂਟੀਫਾਈਏਬਲ ਟਾਰਗੇਟਸ ਦੇ ਰਹੇ ਹੈਗੇ ਕਿ ਉਸ ਦੇ ਅਗੇਂਸਟ ਐਸਐਸਪੀਜ਼ ਦੀ, ਐਸਐਚਓਜ਼ ਦੀ ਪਰਫਾਰਮੈਂਸ ਐਸੈਸ ਕੀਤੀ ਜਾਊਗੀ ਕਿ ਜਿਹੜੇ ਟਾਰਗੇਟਸ ਉਹਨਾਂ ਨੂੰ ਦਿੱਤੇ ਗਏ, ਜਿਹੜੇ ਪੈਰਾਮੀਟਰਸ ਦੇ ਅਗੇਂਸਟ ਉਹਨਾਂ ਦੀ ਪਰਫਾਰਮੈਂਸ ਕਿਸ ਟਾਈਪ ਦੀ ਹੈਗੀ। ਤੇ ਡਿਮਾਂਡ ਰਿਡਕਸ਼ਨ ਲਈ ਇੱਕ ਕੋਹੇਸਿਵ ਤਰੀਕੇ ਨਾਲ ਜਿਹੜੀ ਕੈਬਨਿਟ ਸਬ ਕਮੇਟੀ ਦੀ ਦੇ ਜਿਹੜੇ ਅੰਡਰ ਇੱਕ ਸਾਰੇ ਡਿਪਾਰਟਮੈਂਟਸ ਨੂੰ ਇਕੱਠੇ ਲੈ ਕੇ ਸਟੇਟ ਗਵਰਨਮੈਂਟ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈਗਾ, ਜਿਸ ਦੇ ਵਿੱਚ ਅਵੇਅਰਨੈਸ, ਪ੍ਰੀਵੈਂਸ਼ਨ ਤੇ ਅ, ਜਿਹੜੇ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਦੇ ਸਟੈਪਸ ਲਏ ਜਾਣਗੇ। It was felt ਕਿ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਨੂੰ ਬੈਟਰ ਇੰਟੀਗ੍ਰੇਟ ਕਰਨਾ ਅ, ਜ਼ਰੂਰੀ ਹੈਗਾ, ਤਾਂ ਕਿ ਇੱਕ ਸੀਮਲੈਸ ਤਰੀਕੇ ਨਾਲ ਜਿਹੜਾ ਹੈਗਾ ਜਿਹੜਾ ਅ, ਜਿਹੜੇ ਵਿਕਟਿਮਸ ਹੈਗੇ, ਉਹਨਾਂ ਨੂੰ ਇਹ- ਇਹ- ਇਸ ਤੋਂ ਬਾਹਰ ਕੱਢਿਆ ਜਾ ਸਕੇ। Certain public programs like ਯੁਵਾ ਸਾਂਝ ਤੇ ਇਹਨਾਂ ਤੇ ਹੋਰ ਜ਼ੋਰ ਦਿੱਤਾ ਜਾਊਗਾ। ਸਪੋਰਟਸ ਐਕਟੀਵਿਟੀਜ਼ ਤੇ ਅ, Punjab ਸਰਕਾਰ ਦਾ ਪੂਰਾ ਫੋਕਸ ਹੈ। ਤੇ ਇਨਪੁਟਸ ਤੋਂ ਬਾਅਦ ਸੀਐਮ ਸਾਹਿਬ ਦੇ ਡਾਇਰੈਕਸ਼ਨਸ ਹੈਗੇ ਕਿ ਸਾਨੂੰ ਫੋਕਸ ਕੁਆਲਿਟੀ ਤੇ ਕੰਮ ਕੁਆਲਿਟੀ ਕੰਮ ਤੇ ਫੋਕਸ ਕਰਨਾ ਹੈ, ਨਾ ਕਿ ਪਿਓਰਲੀ ਔਨ ਨੰਬਰਸ। ਤੇ ਸਾਡਾ ਜਿਹੜਾ ਫੋਕਸ ਹੈਗਾ, ਜਿਹੜੇ ਐਕਚੁਅਲੀ ਜਿਹੜੇ ਸਟਰੀਟਸ ਦੇ ਜਿਹੜੇ ਡਰੱਗਸ ਵੇਚ ਰਹੇ ਹੈਗੇ, ਜਿਹੜੇ ਸਪਲਾਇਰਸ ਹੈਗੇ, ਉਹਨਾਂ ਨੂੰ ਟਾਰਗੇਟ ਕੀਤਾ ਜਾਊਗਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ, ਜੇਲ੍ਹ ਭੇਜਿਆ ਜਾਊਗਾ। ਤੇ ਸਾਡਾ ਫੋਕਸ ਰਹੂਗਾ ਕਿ ਜਿਹੜੇ ਇਸ ਦੇ ਵਿਕਟਿਮਸ ਹੈਗੇ ਤੇ ਵਿਕਟਿਮਸ ਨੂੰ ਅਨਨੈਸੈਸਰਲੀ ਹਰਾਸ ਨਾ ਕੀਤਾ ਜਾਏ। ਇੱਕ ਇਨਪੁਟ ਆਈ ਸੀ ਜੋ ਅਸੀਂ ਹੁਣ ਤੋਂ ਲਾਗੂ ਕਰ ਰਹੇ ਹੈਗੇ ਕਿ ਥਾਣੇ ਦੇ ਵਿੱਚ ਜਿਹੜੇ ਐਮਐਚਸੀਜ਼ ਹੈਗੇ, ਮੁਨਸ਼ੀਜ਼ ਹੈਗੇ, ਤੇ ਉਹ ਸੀਐਮ ਸਾਹਿਬ ਦੀ ਡਾਇਰੈਕਸ਼ਨ ਹੈਗੀ ਕਿ ਉਹਨਾਂ ਦਾ ਟੈਨਿਓਰ ਦੋ ਸਾਲ ਦਾ ਫਿਕਸ ਕਰਤਾ ਜਾਵੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੋਟੇਟ ਕਰਤਾ ਜਾਵੇ as an administrative measure. So this measure will be introduced immediately. ਮੈਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਸਾਡੇ ਕੋਲ ਇੰਟੈਲੀਜੈਂਸ ਇਨਪੁਟਸ ਹੈਗੇ, ਉਸ ਦੇ ਮੁਤਾਬਿਕ ਅ, ਇਸ ਦਾ ਕਾਫੀ ਇੰਪੈਕਟ ਪਿਆ ਹੈ। ਜਿਹੜੀ ਐਂਟੀ ਡਰੱਗ ਡਰਾਈਵ ਹੈਗੀ, ਉਸ ਇੰਪੈਕਟ ਕਰਕੇ ਟੂ the extent ਜਿਹੜੇ ਸਾਡੇ ਜਿਹੜੇ ਇਸ ਸਾਈਡ ਦੇ ਕੂਰੀਅਰਸ ਤੇ ਦੂਜੇ ਐਲੀਮੈਂਟਸ ਹੈਗੇ, ਉਹ ਡਰੱਗ ਕਨਸਾਈਨਮੈਂਟਸ ਨਹੀਂ ਚੁੱਕ ਰਹੇ ਹੈਗੇ, ਜਿਸ ਦੀ ਵਜ੍ਹਾ ਨਾਲ ਜਿਹੜੇ ਪਾਕਿਸਤਾਨ ਬੇਸਡ ਜਿਹੜੇ ਸਮਗਲਰਸ ਹੈਗੇ, ਜਿਹੜੇ Punjab ਦੇ ਵਿੱਚ ਨਸ਼ਾ ਵੇਚ ਰਹੇ ਹੈਗੇ, ਉਹਨਾਂ ਨੂੰ ਇੱਕ ਭਾਰੀ ਸੱਟ ਪਹੁੰਚੀ ਹੈ। ਤੇ ਇਨਪੁਟਸ ਇੰਡੀਕੇਟ ਕਿ ਪਾਕਿਸਤਾਨ ਦੀ ਆਈਐਸਆਈ ਨੇ ਇੱਕ ਸਟ੍ਰੈਟਜੀ ਬਣਾਈ ਹੈ ਕਿ Punjab ਦੇ ਵਿੱਚ ਡਿਸਟਰਬੈਂਸਸ ਲਾਓ, ਸੋ that ਜਿਹੜਾ ਡਰਾਈਵ ਅਗੇਂਸਟ ਡਰੱਗਸ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਸ ਨੂੰ ਡਿਸਰਪਟ ਕੀਤਾ ਜਾ ਸਕੇ। ਸੋ Punjab police ਨੇ ਇਸ ਦਾ ਮੂੰਹ ਤੋੜ ਜਵਾਬ ਦਿੱਤਾ ਹੈਗਾ ਤੇ ਜਿਹੜੇ ਵੀ ਅਨਸਰ Punjab ਦੇ ਵਿੱਚ ਪੀਸ ਨੂੰ, ਹਾਰਮਨੀ ਨੂੰ ਡਿਸਟਰਬ ਕਰਨਗੇ, ਉਹਨਾਂ ਦੇ ਖਿਲਾਫ ਐਗਜ਼ੈਂਪਲਰੀ ਐਕਸ਼ਨ ਲਿਆ ਜਾਊਗਾ ਤੇ Punjab ਦੀ ਹਾਰਮਨੀ, Punjab ਦੀ ਪੀਸ ਜਿਹੜੀ ਹੈਗੀ, ਉਹ ਮੇਨਟੇਨ ਰੱਖੀ ਜਾਊਗੀ ਹਰ ਹਾਲਤ ਦੇ ਵਿੱਚ। ਸੋ ਅ, ਇਹ ਮੈਂ ਮੈਸੇਜ ਵੀ ਦੇਣਾ ਚਾਹਾਂਗਾ ਇਹ ਸਾਰਿਆਂ ਨੂੰ ਕਿ ਮੈਂ ਲੋਕਾਂ ਤੋਂ ਅਪੀਲ ਕਰਾਂਗਾ for their help and cooperation ਕਿ ਪਬਲਿਕ ਸਪੋਰਟ ਤੋਂ ਬਗੈਰ ਜਿਹੜੀ ਸਾਡੀ ਡਰਾਈਵ ਅਗੇਂਸਟ ਡਰੱਗਸ ਹੈਗੀ, ਉਹ ਕਾਮਯਾਬ ਨਹੀਂ ਹੋ ਸਕਦੀ। So we are reaching out to the public by holding meetings. ਜਿਹੜੀ ਸਾਡੀ ਵਿਲੇਜ ਡਿਫੈਂਸ ਕਮੇਟੀਆਂ ਨਾਲ ਸਾਡੀ ਇੰਟਰੈਕਸ਼ਨ ਹੈਗੀ, ਸਾਨੂੰ ਹੁਣ ਟਿਪਸ ਵੀ ਬਹੁਤ ਆ ਰਹੀ ਹੈ। ਜਿਹੜੀ Punjab ਸਰਕਾਰ ਦੀ ਜਿਹੜੀ ਹੈਲਪਲਾਈਨ ਜਿਹੜੀ ਸੀਐਮ ਸਾਹਿਬ ਨੇ ਲਾਂਚ ਕੀਤੀ ਸੀਗੀ, ਉਸ ਦੇ ਵਿੱਚ ਜਿਹੜੀ ਟਿਪਸ ਬਹੁਤ ਜ਼ਿਆਦਾ ਇਨਕਰੀਜ਼ ਹੋਈਆਂ। ਸੋ ਇੱਕ ਕੰਪਰੀਹੈਂਸਿਵ ਤਰੀਕੇ ਨਾਲ ਅਸੀਂ ਇਸ ਤੇ ਜਿਹੜਾ ਹੈਗਾ ਡਰੱਗਸ ਨੂੰ Punjab ਤੋਂ ਖਤਮ ਕਰਾਂਗੇ। I would
Sir,
Sir,
request for questions.
sir ਇਹ Sir, ਨਾਰਕੋ ਟੈਰਰਿਜ਼ਮ ਦੀ ਕਰੋਗੇ?
sir, एक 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 आया है सर, जो गैंगस्टर्स हैं पाकिस्तान में बैठे हुए, चाहे वो शहबाज भट्टी है या एक और है फराक खोखर, ये लोग लगातार धमकियां दे रहे हैं पाकिस्तान में बैठकर। जलंधर वाला हादसा हुआ और अब एक नया गैंगस्टर, उसने भी इस तरह की धमकी दी है, उस पर क्या एक्शन लगी सर?
आपने देखा ही है जी कि अमृतसर में जो इंसिडेंट हुआ था, उसका क्या हशर हुआ। ਸੋ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ। ਅਸੀਂ ਇਨ ਗੈਂਗਸਟਰਸ ਨੂੰ ਇਸ ਤਰ੍ਹਾਂ ਦਾ ਸਬਕ ਸਿਖਾਵਾਂਗੇ, ਜਿਹੜੇ ਪਾਕਿਸਤਾਨ ਜਿਹੜੇ ਆਈਐਸਆਈ ਦੇ ਮਾਸਟਰਸ ਨੂੰ ਸਬਕ ਸਿਖਾਵਾਂਗੇ ਤੇ ਇਹ Punjab ਦੇ ਇਹ ਇਹ ਅੱਖ ਨਹੀਂ ਕਰ ਸਕਦੇ। ਸਾਨੂੰ ਉਸ ਕੇਸ ਦੇ ਕਾਫੀ ਕਲੂਜ਼ ਮਿਲ ਚੁੱਕੇ ਹੈ, so very soon we will share the developments with you.
sir, ਕਿਵੇਂ ਕਰੋਗੇ? ਇੰਟਰ ਸਟੇਟ ਮਾਮਲਾ ਨਹੀਂ ਹੈ ਇਹ, ਬਿਲਕੁਲ ਇੰਟਰਨੈਸ਼ਨਲ ਬਾਰਡਰ ਦਾ ਮਾਮਲਾ ਹੈ ਸਰ, ਕਿਵੇਂ ਕਰੋਗੇ?
क्योंकि वो पाकिस्तान के उस तरफ बैठे हैं सर।
ਨਹੀਂ, ਇਹ ਦਿਸ ਰਿਹਾ ਜੀ, ਦੇਖੋ।
ਪਾਕਿਸਤਾਨ 'ਚ ਬੈਠੇ ਨੇ ਸਰ।
ਦੇਖੋ, ਇਦਾਂ ਹੈ ਜੀ ਕਿ ਸਾਨੂੰ ਅਹ, ਜਿਹੜੀ ਸ- ਜਿਵੇਂ ਸਾਡਾ ਵੀ ਟ੍ਰੇਡ ਕਰਾਫਟ ਹੈ ਸਾਡੀ, ਅਸੀਂ ਆਪਣੇ ਟੈਕਨੀਕਲ ਇਨਪੁਟਸ ਤੋਂ, ਹਿਊਮਨ ਇਨਪੁਟਸ ਤੋਂ, ਜਿਹੜੇ ਉਹਨਾਂ ਦੇ ਬੰਦੇ ਇਸ ਪਾਸੇ ਬੈਠੇ ਹੈ, ਸਾਨੂੰ ਉਸ ਦਾ ਪਤਾ ਹੈਗਾ। ਸੋ ਸਾਨੂੰ ਪਤਾ ਵੀ ਪਾਕਿਸਤਾਨ ਨੂੰ ਕਿਵੇਂ ਸੱਟ ਪਹੁੰਚਾਣੀ ਹੈ, ਆਈਐਸਆਈ ਨੂੰ ਕਿਵੇਂ ਸੱਟ ਪਹੁੰਚਾਣੀ ਹੈ, ਤੋ we are on the job.
Sir, ਤੁਸੀਂ ਕਹਿ ਰਹੇ ਹੋ ਕੁਝ ਆਫੀਸਰਸ ਨੂੰ ਟਾਰਗੇਟਸ ਰੱਖੇ ਨੇ, ਟਾਰਗੇਟ ਕਿਸ ਤਰੀਕੇ ਨਾਲ, ਥੋੜਾ ਐਕਸਪਲੇਨ ਕਰ ਦਿਓ।
This is our internal assessment of performance. I will explain. ਜਿਵੇਂ ਕਿ ਨੰਬਰ ਆਫ ਅਰੈਸਟ, ਜਿਵੇਂ ਕਿ ਰਿਕਵਰੀ, ਜਿਵੇਂ ਕਿ seizure of property under sixty-eight F, ਪਿਛਲੇ ਤਿੰਨ ਸਾਲਾਂ ਦਾ ਕੀ ਪਰਫਾਰਮੈਂਸ ਰਹੀ ਹੈ, ਉਹਦਾ ਵੇਟਡ ਐਵਰੇਜ ਲੈ ਕੇ ਉਸ ਨੂੰ ਕੰਪੇਅਰ ਕਰਕੇ, ਇਸ ਥਿੰਗਸ ਲਾਈਕ that.
ਕਿਉਂਕਿ ਸਰ, ਕਈ ਵਾਰੀ ਇਹ ਹੁੰਦਾ ਕਿ ਟਾਰਗੇਟ ਵਧਾ ਦਿੱਤਾ ਜਾਂਦਾ ਹੈ, ਇਸ ਕਰਕੇ ਵਿਕਟਿਮਸ ਵੀ ਵਿਚਾਰੇ ਪਰੇਸ਼ਾਨ ਹੋ ਜਾਂਦੇ ਨੇ, ਜਿਵੇਂ ਤੁਸੀਂ ਕਿਹਾ ਸੀ ਕਿ ਵਿਕਟਿਮਸ ਨੂੰ
No, no. ਨਹੀਂ, ਤਾਂ ਹੀ ਮੈਂ ਕਿਹਾ ਸੀਗਾ ਨਾ ਕਿ ਦੇਖੋ, ਅਸੀਂ ਸੀਐਮ ਸਾਹਿਬ ਦੀ ਡਾਇਰੈਕਸ਼ਨ ਬਹੁਤ ਕਲੀਅਰ ਹੈ। These are not numerical targets per se, these are overall performance oriented targets. State ਦੇ ਵਿੱਚ ਸਪੈਸ਼ਲ ਡੀਜੀਪੀਜ਼, ਏਡੀਜੀਪੀਜ਼ ਤੇ ਆਈਜੀਜ਼ ਦੇ ਲੀਡਰਸ਼ਿਪ ਚ ਡਿਫਰੈਂਟ ਡਿਸਟ੍ਰਿਕਟਸ ਦੇ ਵਿੱਚ ਕੀਤੇ ਜਾ ਰਹੇ ਹੈਗੇ। ਤੇ ਅੱਜ ਮੈਂ ਇੱਕ ਕਾਫੀ ਲੰਬੀ ਜਿਹੜੀ ਬ੍ਰੇਨਸਟਾਰਮਿੰਗ ਮੀਟਿੰਗ ਆਪਣੇ ਸੀਨੀਅਰ ਆਫਸਰਸ ਦੇ ਨਾਲ ਕਰਕੇ ਇੱਕ ਮਿਡ ਰਿਵਿਊ ਕੀਤਾ ਹੈਗਾ, ਤਾਂ ਉਹਦੇ ਅੰਡਰ ਕਈ a host of measures would be introduced to make the drive more effective. ਤੇ ਉਸ ਦੇ ਵਿੱਚ ਅ, ਸਾਰੇ ਡਿਸਟ੍ਰਿਕਟਸ ਦੀ ਮੈਪਿੰਗ ਕਰਕੇ ਜੇ ਕਿਸ ਟਾਈਪ ਦੀ ਡਰੱਗ ਜਿਹੜੀ ਹੈਗੀ ਪ੍ਰੈਵਲੈਂਟ ਹੈਗੀ ਤੇ ਉਸ ਨੂੰ ਕੰਬੈਟ ਕਰਨ ਲਈ ਕਿਸ ਤਰ੍ਹਾਂ ਦੀ ਸਟ੍ਰੈਟਜੀ ਜਿਹੜੀ ਉਹ ਬਣਾਈ ਜਾਊਗੀ। ਸੈਕੰਡਲੀ, ਅਸੀਂ ਸਾਰੇ ਆਫੀਸਰਸ ਨੂੰ ਅਸੀਂ ਕੁਆਂਟੀਫਾਈਏਬਲ ਟਾਰਗੇਟਸ ਦੇ ਰਹੇ ਹੈਗੇ ਕਿ ਉਸ ਦੇ ਅਗੇਂਸਟ ਐਸਐਸਪੀਜ਼ ਦੀ, ਐਸਐਚਓਜ਼ ਦੀ ਪਰਫਾਰਮੈਂਸ ਐਸੈਸ ਕੀਤੀ ਜਾਊਗੀ ਕਿ ਜਿਹੜੇ ਟਾਰਗੇਟਸ ਉਹਨਾਂ ਨੂੰ ਦਿੱਤੇ ਗਏ, ਜਿਹੜੇ ਪੈਰਾਮੀਟਰਸ ਦੇ ਅਗੇਂਸਟ ਉਹਨਾਂ ਦੀ ਪਰਫਾਰਮੈਂਸ ਕਿਸ ਟਾਈਪ ਦੀ ਹੈਗੀ। ਤੇ ਡਿਮਾਂਡ ਰਿਡਕਸ਼ਨ ਲਈ ਇੱਕ ਕੋਹੇਸਿਵ ਤਰੀਕੇ ਨਾਲ ਜਿਹੜੀ ਕੈਬਨਿਟ ਸਬ ਕਮੇਟੀ ਦੀ ਦੇ ਜਿਹੜੇ ਅੰਡਰ ਇੱਕ ਸਾਰੇ ਡਿਪਾਰਟਮੈਂਟਸ ਨੂੰ ਇਕੱਠੇ ਲੈ ਕੇ ਸਟੇਟ ਗਵਰਨਮੈਂਟ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈਗਾ, ਜਿਸ ਦੇ ਵਿੱਚ ਅਵੇਅਰਨੈਸ, ਪ੍ਰੀਵੈਂਸ਼ਨ ਤੇ ਅ, ਜਿਹੜੇ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਦੇ ਸਟੈਪਸ ਲਏ ਜਾਣਗੇ। It was felt ਕਿ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਨੂੰ ਬੈਟਰ ਇੰਟੀਗ੍ਰੇਟ ਕਰਨਾ ਅ, ਜ਼ਰੂਰੀ ਹੈਗਾ, ਤਾਂ ਕਿ ਇੱਕ ਸੀਮਲੈਸ ਤਰੀਕੇ ਨਾਲ ਜਿਹੜਾ ਹੈਗਾ ਜਿਹੜਾ ਅ, ਜਿਹੜੇ ਵਿਕਟਿਮਸ ਹੈਗੇ, ਉਹਨਾਂ ਨੂੰ ਇਹ- ਇਹ- ਇਸ ਤੋਂ ਬਾਹਰ ਕੱਢਿਆ ਜਾ ਸਕੇ। Certain public programs like Yuva Sanjh.
ਤੇ ਇਹਨਾਂ ਤੇ ਹੋਰ ਜ਼ੋਰ ਦਿੱਤਾ ਜਾਊਗਾ। ਸਪੋਰਟਸ ਐਕਟੀਵਿਟੀਜ਼ ਤੇ Punjab ਸਰਕਾਰ ਦਾ ਪੂਰਾ ਫੋਕਸ ਹੈ। ਤੇ ਇਨਪੁਟਸ ਤੋਂ ਬਾਅਦ ਸੀਐਮ ਸਾਹਿਬ ਦੇ ਡਾਇਰੈਕਸ਼ਨਸ ਹੈਗੇ ਕਿ ਸਾਨੂੰ ਫੋਕਸ ਕੁਆਲਿਟੀ ਤੇ ਕੰਮ, ਕੁਆਲਿਟੀ ਕੰਮ ਤੇ ਫੋਕਸ ਕਰਨਾ ਹੈ, ਨਾ ਕਿ ਪਿਓਰਲੀ ਔਨ ਨੰਬਰਸ। ਤੇ ਸਾਡਾ ਜਿਹੜਾ ਫੋਕਸ ਹੈਗਾ, ਜਿਹੜੇ ਐਕਚੁਅਲੀ ਜਿਹੜੇ ਸਟਰੀਟਸ ਤੇ ਜਿਹੜੇ ਡਰੱਗਸ ਵੇਚ ਰਹੇ ਹੈਗੇ, ਜਿਹੜੇ ਸਪਲਾਇਰਸ ਹੈਗੇ, ਉਹਨਾਂ ਨੂੰ ਟਾਰਗੇਟ ਕੀਤਾ ਜਾਊਗਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ, ਜੇਲ੍ਹ ਭੇਜਿਆ ਜਾਊਗਾ। ਤੇ ਸਾਡਾ ਫੋਕਸ ਰਹੂਗਾ ਕਿ ਜਿਹੜੇ ਇਸ ਦੇ ਵਿਕਟਿਮਸ ਹੈਗੇ ਤੇ ਵਿਕਟਿਮਸ ਨੂੰ ਅਨਨੈਸੈਸਰਲੀ ਹਰਾਸ ਨਾ ਕੀਤਾ ਜਾਏ। ਇੱਕ ਇਨਪੁਟ ਆਈ ਸੀ ਜੋ ਅਸੀਂ ਹੁਣ ਤੋਂ ਲਾਗੂ ਕਰ ਰਹੇ ਹੈਗੇ ਕਿ ਥਾਣੇ ਦੇ ਵਿੱਚ ਜਿਹੜੇ ਐਮਐਚਸੀਜ਼ ਹੈਗੇ, ਮੁਨਸ਼ੀਜ਼ ਹੈਗੇ, ਤੇ ਉਹ ਸੀਐਮ ਸਾਹਿਬ ਦੀ ਡਾਇਰੈਕਸ਼ਨ ਹੈਗੀ ਕਿ ਉਹਨਾਂ ਦਾ ਟੈਨਿਓਰ ਦੋ ਸਾਲ ਦਾ ਫਿਕਸ ਕਰਤਾ ਜਾਵੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੋਟੇਟ ਕਰਤਾ ਜਾਵੇ as an administrative measure. So this measure will be introduced immediately. ਮੈਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਸਾਡੇ ਕੋਲ ਇੰਟੈਲੀਜੈਂਸ ਇਨਪੁਟਸ ਹੈਗੇ, ਉਸ ਦੇ ਮੁਤਾਬਿਕ ਇਸ ਦਾ ਕਾਫੀ ਇੰਪੈਕਟ ਪਿਆ ਹੈ। ਜਿਹੜੀ ਐਂਟੀ ਡਰੱਗ ਡਰਾਈਵ ਹੈਗੀ, ਉਸ ਇੰਪੈਕਟ ਕਰਕੇ ਟੂ the extent ਜਿਹੜੇ ਸਾਡੇ ਜਿਹੜੇ ਇਸ ਸਾਈਡ ਦੇ ਕੂਰੀਅਰਸ ਤੇ ਦੂਜੇ ਐਲੀਮੈਂਟਸ ਹੈਗੇ, ਉਹ ਡਰੱਗ ਕਨਸਾਈਨਮੈਂਟਸ ਨਹੀਂ ਚੁੱਕ ਰਹੇ ਹੈਗੇ, ਜਿਸ ਦੀ ਵਜ੍ਹਾ ਨਾਲ ਜਿਹੜੇ ਪਾਕਿਸਤਾਨ ਬੇਸਡ ਜਿਹੜੇ ਸਮਗਲਰਸ ਹੈਗੇ, ਜਿਹੜੇ Punjab ਦੇ ਵਿੱਚ ਨਸ਼ਾ ਵੇਚ ਰਹੇ ਹੈਗੇ, ਉਹਨਾਂ ਨੂੰ ਇੱਕ ਭਾਰੀ ਸੱਟ ਪਹੁੰਚੀ ਹੈ।
ਜੀ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਸੁਪਰੀਮੋ ਅਰਵਿੰਦ ਕੇਜਰੀਵਾਲ ਲੁਧਿਆਣਾ ਦੇ ਦੌਰੇ ਤੇ ਨੇ। ਉਹਨਾਂ ਦੇ ਨਾਲ Punjab
ਤੇ ਇਨਪੁਟਸ ਇੰਡੀਕੇਟ ਕਿ ਪਾਕਿਸਤਾਨ ਦੀ ਆਈਐਸਆਈ ਨੇ ਇੱਕ ਸਟ੍ਰੈਟਜੀ ਬਣਾਈ ਹੈ ਕਿ Punjab ਦੇ ਵਿੱਚ ਡਿਸਟਰਬੈਂਸਸ ਲਾਓ, ਸੋ that ਜਿਹੜਾ ਡਰਾਈਵ ਅਗੇਂਸਟ ਡਰੱਗਸ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਸ ਨੂੰ ਡਿਸਰਪਟ ਕੀਤਾ ਜਾ ਸਕੇ।
ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਮੌਜੂਦ ਨੇ।
ਸੋ Punjab police ਨੇ ਇਸ ਦਾ ਮੂੰਹਤੋੜ ਜਵਾਬ ਦਿੱਤਾ ਹੈਗਾ ਤੇ ਜਿਹੜੇ ਵੀ ਅਨਸਰ Punjab ਦੇ ਵਿੱਚ ਪੀਸ ਨੂੰ, ਹਾਰਮਨੀ ਨੂੰ ਡਿਸਟਰਬ ਕਰਨਗੇ, ਉਹਨਾਂ ਦੇ ਖਿਲਾਫ ਐਗਜ਼ੈਂਪਲਰੀ ਐਕਸ਼ਨ ਲਿਆ ਜਾਊਗਾ ਤੇ Punjab ਦੀ ਹਾਰਮਨੀ, Punjab ਦੀ ਪੀਸ ਜਿਹੜੀ ਹੈਗੀ, ਉਹ ਮੇਨਟੇਨ ਰੱਖੀ ਜਾਊਗੀ ਹਰ ਹਾਲਤ ਦੇ ਵਿੱਚ।
ਅੱਜ ਦੋਵਾਂ ਆਗੂਆਂ ਦੇ ਵੱਲੋਂ ਲੁਧਿਆਣਾ ਦੇ ਆਮ ਲੋਕਾਂ ਦੇ ਨਾਲ ਅਤੇ ਪਾਰਟੀ ਵਰਕਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਅਠਾਰਾਂ ਤਰੀਕ ਨੂੰ ਇੰਡੋਰ ਸਟੇਡੀਅਮ ਦੇ ਵਿੱਚ ਦੋਵਾਂ ਆਗੂਆਂ ਦੀ ਜਿਹੜੀ ਹੈ ਸਿਆਸੀ ਰੈਲੀ ਹੋਵੇਗੀ, ਉੱਥੇ ਲੋਕਾਂ ਨੂੰ ਸੰਬੋਧਨ ਕਰਨਗੇ।
ਸੋ ਇਹ ਮੈਂ ਮੈਸੇਜ ਵੀ ਦੇਣਾ ਚਾਹਾਂਗਾ ਇਹ ਸਾਰਿਆਂ ਨੂੰ ਕਿ ਮੈਂ ਲੋਕਾਂ ਤੋਂ ਅਪੀਲ ਕਰਾਂਗਾ for their help and cooperation ਕਿ ਪਬਲਿਕ ਸਪੋਰਟ ਤੋਂ ਬਗੈਰ ਜਿਹੜੀ ਸਾਡੀ ਡਰਾਈਵ ਅਗੇਂਸਟ ਡਰੱਗਸ ਹੈਗੀ, ਉਹ ਕਾਮਯਾਬ ਨਹੀਂ ਹੋ ਸਕਦੀ।
ਇਸ ਤੋਂ ਪਹਿਲਾਂ Arvind ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਿਵਲ ਹਸਪਤਾਲ ਦੇ ਅਪਗ੍ਰੇਡੇਸ਼ਨ ਦਾ ਉਦਘਾਟਨ ਕਰਨਗੇ।
So we are reaching out to the public by holding meetings.
ਤੁਹਾਨੂੰ ਦੱਸ ਦਈਏ, ਉਦਯੋਗਪਤੀਆਂ ਦੇ ਨਾਲ ਵੀ ਦੋਵਾਂ ਆਗੂਆਂ ਦੇ ਵੱਲੋਂ ਅੱਜ ਲੁਧਿਆਣਾ ਦੇ ਵਿੱਚ ਮੁਲਾਕਾਤ ਕੀਤੀ ਗਈ ਹੈ।
ਜਿਹੜੀ ਸਾਡੀ ਵਿਲੇਜ ਡਿਫੈਂਸ ਕਮੇਟੀਆਂ ਨਾਲ ਸਾਡੀ ਇੰਟਰੈਕਸ਼ਨ ਹੈਗੀ, ਸਾਨੂੰ ਹੁਣ ਟਿਪਸ ਵੀ ਬਹੁਤ ਆ ਰਹੀਆਂ।
ਇਸ ਤੋਂ ਇਲਾਵਾ ਉਦਯੋਗਪਤੀਆਂ ਦੀਆਂ ਦੋਵਾਂ ਆਗੂਆਂ ਦੀਆਂ ਸਮੱਸਿਆਵਾਂ ਸੁਣੀਆਂ ਨੇ ਅਤੇ ਹੱਲ ਦਾ ਭਰੋਸਾ ਵੀ ਦਿੱਤਾ।
ਜਿਹੜੀ Punjab ਸਰਕਾਰ ਦੀ ਜਿਹੜੀ ਹੈਲਪਲਾਈਨ ਜਿਹੜੀ ਸੀਐਮ ਸਾਹਿਬ ਨੇ ਲਾਂਚ ਕੀਤੀ ਸੀਗੀ, ਉਸ ਦੇ ਵਿੱਚ ਜਿਹੜੀ ਟਿਪਸ ਬਹੁਤ ਜ਼ਿਆਦਾ ਇਨਕਰੀਜ਼ ਹੋਈਆਂ।
ਸੋ ਇਸ ਦਾ ਐਲਾਨ ਪਹਿਲਾਂ ਹੀ ਕਰ ਦਿੱਤਾ ਗਿਆ ਸੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਲੁਧਿਆਣਾ ਦੇ ਖਾਸ ਤੌਰ ਤੇ ਜਿਹੜੇ
ਸੋ ਇੱਕ ਕੰਪਰੀਹੈਂਸਿਵ ਤਰੀਕੇ ਨਾਲ ਅਸੀਂ ਇਸ ਤੇ ਜਿਹੜਾ ਹੈਗਾ ਡਰੱਗਸ ਨੂੰ Punjab ਤੋਂ ਖਤਮ ਕਰਾਂਗੇ।
Sir,
ਉਦਯੋਗ
Sir
I would request for questions.
sir sir
sir एक एक
ਹੈ, ਉਹਨਾਂ ਨਾਲ ਕਾਰੋਬਾਰੀਆਂ ਦੇ
narco terrorism
एक आया है सर, जो गैंगस्टर्स हैं पाकिस्तान में बैठे हुए, चाहे वो शहबाज भट्टी है या एक और है फराक खोखर, ये लोग लगातार धमकियां दे रहे हैं पाकिस्तान में बैठकर।
ਨਾਲ ਮੁਲਾਕਾਤ ਕਰਨਗੇ। ਸੋ ਅੱਜ ਮੁਲਾਕਾਤ ਵੀ ਕੀਤੀ ਗਈ ਹੈ।
जलंधर वाला हादसा हुआ और अब एक नया गैंगस्टर, उसने भी इस तरह की धमकी दी है, उस पर क्या एक्शन लेगी सर?
आपने देखा ही है जी कि अमृतसर में जो इंसिडेंट हुआ था, उसका क्या हशर हुआ। ਸੋ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ। ਅਸੀਂ ਇਨ ਗੈਂਗਸਟਰਸ ਨੂੰ ਇਸ ਤਰ੍ਹਾਂ ਦਾ ਸਬਕ ਸਿਖਾਵਾਂਗੇ, ਜਿਹੜੇ ਪਾਕਿਸਤਾਨ ਜਿਹੜੇ ਆਈਐਸਆਈ ਦੇ ਮਾਸਟਰਸ ਨੂੰ ਸਬਕ ਸਿਖਾਵਾਂਗੇ ਤੇ ਇਹ Punjab ਦੇ ਇਹ ਅੱਖ ਨਹੀਂ ਕਰ ਸਕਦੇ। ਸਾਨੂੰ ਉਸ ਕੇਸ ਦੇ ਕਾਫੀ ਕਲੂਜ਼ ਮਿਲ ਚੁੱਕੇ ਹੈ। So very soon we will share the developments with you.
sir, ਕਿਵੇਂ ਕਰੋਗੇ? ਇੰਟਰ ਸਟੇਟ ਮਾਮਲਾ ਨਹੀਂ ਹੈ ਇਹ, ਬਿਲਕੁਲ ਇੰਟਰਨੈਸ਼ਨਲ ਬਾਰਡਰ ਦਾ ਮਾਮਲਾ ਹੈ ਸਰ, ਕਿਵੇਂ ਕਰੋਗੇ?
क्योंकि वो पाकिस्तान के उस तरफ बैठे हैं सर वो।
ਕਿਉਂਕਿ ਕੇਂਦਰ ਨਾਲ ਲੈਫਟ ਸਾਈਡ ਹੋਣੀ ਹੈ, ਪਾਕਿਸਤਾਨ 'ਚ ਬੈਠੇ ਨੇ ਸਰ, ਕਿਵੇਂ ਕਿਵੇਂ
ਨਹੀਂ, ਇਹ ਦਿਸ ਰਿਹਾ ਜੀ। ਦੇਖੋ ਦੇਖੋ ਇਦਾਂ ਹੈ ਜੀ ਕਿ ਸਾਨੂੰ ਅਹ, ਜਿਹੜੀ ਸ- ਜਿਵੇਂ ਸਾਡਾ ਵੀ ਟ੍ਰੇਡ ਕਰਾਫਟ ਹੈ ਸਾਡੀ, ਅਸੀਂ ਆਪਣੇ ਟੈਕਨੀਕਲ ਇਨਪੁਟਸ ਤੋਂ, ਹਿਊਮਨ ਇਨਪੁਟਸ ਤੋਂ, ਜਿਹੜੇ ਉਹਨਾਂ ਦੇ ਬੰਦੇ ਇਸ ਪਾਸੇ ਬੈਠੇ ਹੈ, ਸਾਨੂੰ ਉਸ ਦਾ ਪਤਾ ਹੈਗਾ। ਸੋ ਸਾਨੂੰ ਪਤਾ ਵੀ ਪਾਕਿਸਤਾਨ ਨੂੰ ਕਿਵੇਂ ਸੱਟ ਪਹੁੰਚਾਣੀ ਹੈ, ਆਈਐਸਆਈ ਨੂੰ ਕਿਵੇਂ ਸੱਟ ਪਹੁੰਚਾਣੀ ਹੈ, ਤੋ we are on the job.
Sir, ਤੁਸੀਂ ਕਹਿ ਰਹੇ ਹੋ ਕੁਝ ਆਫੀਸਰਸ ਨੂੰ ਟਾਰਗੇਟਸ ਰੱਖੇ ਨੇ, ਟਾਰਗੇਟ ਕਿਸ ਤਰੀਕੇ ਨਾਲ, ਥੋੜਾ ਐਕਸਪਲੇਨ ਕਰ ਦਿਓ।
This is our internal assessment of performance. I will explain.
ਕਾਰੋਬਾਰੀਆਂ ਦੀਆਂ ਮੁਸ਼ਕਲਾਂ ਵੀ ਦੋਵਾਂ ਆਗੂਆਂ ਦੇ ਵੱਲੋਂ ਸੁਣੀਆਂ ਗਈਆਂ ਨੇ।
ਜਿਵੇਂ ਕਿ ਨੰਬਰ ਆਫ ਅਰੈਸਟ, ਜਿਵੇਂ ਕਿ ਰਿਕਵਰੀ, ਜਿਵੇਂ ਕਿ seizure of property under sixty-eight F, ਪਿਛਲੇ ਤਿੰਨ ਸਾਲਾਂ ਦਾ ਕੀ ਪਰਫਾਰਮੈਂਸ ਰਹੀ ਹੈ, ਉਹਦਾ ਵੇਟਡ ਐਵਰੇਜ ਲੈ ਕੇ ਉਸ ਨੂੰ ਕੰਪੇਅਰ ਕਰਕੇ, ਇਸ ਥਿੰਗਸ ਲਾਈਕ that.
ਸੋ ਅੱਜ ਆਮ ਲੋਕਾਂ ਦੇ ਨਾਲ ਵੀ ਮੁਲਾਕਾਤ ਕੀਤੀ ਗਈ ਹੈ। ਲੁਧਿਆਣਾ ਦੇ ਹੋਟਲ Radisson ਦੇ ਵਿੱਚ ਦੋਵਾਂ ਆਗੂਆਂ ਨੇ ਆਮ ਆਦਮੀ ਪਾਰਟੀ ਦੀਆਂ ਆਮ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ।
ਕਿਉਂਕਿ ਸਰ, ਕਈ ਵਾਰੀ ਇਹ ਹੁੰਦਾ ਕਿ ਟਾਰਗੇਟ ਵਧਾ ਦਿੱਤਾ ਜਾਂਦਾ ਹੈ, ਇਸ ਕਰਕੇ ਵਿਕਟਿਮਸ ਵੀ ਵਿਚਾਰੇ ਪਰੇਸ਼ਾਨ ਹੋ ਜਾਂਦੇ ਨੇ, ਜਿਵੇਂ ਤੁਸੀਂ
ਆਮ ਲੋਕਾਂ ਦੀਆਂ ਮੁਸ਼ਕਲਾਂ ਦੋਵਾਂ ਆਗੂਆਂ ਨੇ ਆਮ ਆਦਮੀ
No, no,
ਕਿਹਾ ਸੀ ਕਿ ਵਿਕਟਿਮਸ
ਆਮ ਆਦਮੀ
ਨਹੀਂ, ਤਾਂ ਹੀ ਮੈਂ ਕਿਹਾ ਸੀਗਾ ਨਾ ਕਿ ਦੇਖੋ, ਅਸੀਂ ਸੀਐਮ ਸਾਹਿਬ ਦੀ ਡਾਇਰੈਕਸ਼ਨ ਬਹੁਤ ਕਲੀਅਰ ਹੈ।
ਨੂੰ ਪ੍ਰੋਪਰ ਨਹੀਂ ਆਈ।
These are not numerical targets per se, these are overall performance oriented targets. State ਦੇ ਵਿੱਚ ਸਪੈਸ਼ਲ ਡੀਜੀਪੀਜ਼, ਏਡੀਜੀਪੀਜ਼ ਤੇ ਆਈਜੀਜ਼ ਦੇ ਲੀਡਰਸ਼ਿਪ ਚ ਡਿਫਰੈਂਟ ਡਿਸਟ੍ਰਿਕਟਸ ਦੇ ਵਿੱਚ ਕੀਤੇ ਜਾ ਰਹੇ ਹੈਗੇ।
ਆਮ ਆਦਮੀ ਦੀਆਂ ਆਮ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ। ਇਸ ਤੋਂ ਇਲਾਵਾ ਜਵਾਹਰ ਨਗਰ ਨਗਰ ਦੇ ਵਿੱਚ ਆਮ ਲੋਕਾਂ ਦੇ ਨਾਲ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਗੱਲਬਾਤ ਕੀਤੀ ਗਈ ਹੈ।
ਤੇ ਅੱਜ ਮੈਂ ਇੱਕ ਕਾਫੀ ਲੰਬੀ ਜਿਹੜੀ ਬ੍ਰੇਨਸਟਾਰਮਿੰਗ ਮੀਟਿੰਗ ਆਪਣੇ ਸੀਨੀਅਰ ਆਫਸਰਸ ਦੇ ਨਾਲ ਕਰਕੇ ਇੱਕ ਮਿਡ ਰਿਵਿਊ ਕੀਤਾ ਹੈਗਾ, ਤਾਂ ਉਹਦੇ ਅੰਡਰ ਕਈ a host of measures would be introduced to make the drive more effective.
ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਗਈਆਂ ਨੇ ਤੇ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਹੋਟਲ ਰੈਡੀਸਨ ਦੇ ਵਿੱਚ ਕਾਰੋਬਾਰੀਆਂ ਦੇ ਨਾਲ ਮੁਲਾਕਾਤ ਹੋਈ ਹੈ।
ਤੇ ਉਸ ਦੇ ਵਿੱਚ ਅ, ਸਾਰੇ ਡਿਸਟ੍ਰਿਕਟਸ ਦੀ ਮੈਪਿੰਗ ਕਰਕੇ ਜੇ ਕਿਸ ਟਾਈਪ ਦੀ ਡਰੱਗ ਜਿਹੜੀ ਹੈਗੀ ਪ੍ਰੈਵਲੈਂਟ ਹੈਗੀ ਤੇ ਉਸ ਨੂੰ ਕੰਬੈਟ ਕਰਨ ਲਈ ਕਿਸ ਤਰ੍ਹਾਂ ਦੀ ਸਟ੍ਰੈਟਜੀ ਜਿਹੜੀ ਉਹ ਬਣਾਈ ਜਾਊਗੀ।
ਇਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਾਰੋਬਾਰੀ ਅਤੇ ਦੋਵਾਂ ਆਗੂਆਂ ਨੂੰ ਮਿਲੇ ਨੇ ਅਤੇ ਦੋਵਾਂ ਆਗੂਆਂ ਨੂੰ ਆਗੂਆਂ ਨੂੰ ਇਹਨਾਂ ਵਪਾਰੀਆਂ ਨੇ, ਕਾਰੋਬਾਰੀਆਂ ਨੇ, ਲੁਧਿਆਣੇ ਦੇ ਵਪਾਰੀ ਵਰਗ ਦੇ ਵੱਲੋਂ ਆਪਣੀਆਂ ਮੁਸ਼ਕਲਾਂ ਦੱਸੀਆਂ ਗਈਆਂ ਨੇ।
ਸੈਕੰਡਲੀ, ਅਸੀਂ ਸਾਰੇ ਆਫੀਸਰਸ ਨੂੰ ਅਸੀਂ ਕੁਆਂਟੀਫਾਈਏਬਲ ਟਾਰਗੇਟਸ ਦੇ ਰਹੇ ਹੈਗੇ ਕਿ ਉਸ ਦੇ ਅਗੇਂਸਟ ਐਸਐਸਪੀਜ਼ ਦੀ, ਐਸਐਚਓਜ਼ ਦੀ ਪਰਫਾਰਮੈਂਸ ਐਸੈਸ ਕੀਤੀ ਜਾਊਗੀ ਕਿ ਜਿਹੜੇ ਟਾਰਗੇਟਸ ਉਹਨਾਂ ਨੂੰ ਦਿੱਤੇ ਗਏ, ਜਿਹੜੇ ਪੈਰਾਮੀਟਰਸ ਦੇ ਅਗੇਂਸਟ ਉਹਨਾਂ ਦੀ ਪਰਫਾਰਮੈਂਸ ਕਿਸ ਟਾਈਪ ਦੀ ਹੈਗੀ।
ਸੋ ਮੁਸ਼ਕਲਾਂ ਦੇ ਹੱਲ ਦਾ ਭਰੋਸਾ ਵੀ ਦੋਵਾਂ ਆਗੂਆਂ ਦੇ ਵੱਲੋਂ ਦਿੱਤਾ ਗਿਆ।
ਤੇ ਡਿਮਾਂਡ ਰਿਡਕਸ਼ਨ ਲਈ ਇੱਕ ਕੋਹੇਸਿਵ ਤਰੀਕੇ ਨਾਲ ਜਿਹੜੀ ਕੈਬਨਿਟ ਸਬ ਕਮੇਟੀ ਦੀ ਦੇ ਜਿਹੜੇ ਅੰਡਰ ਇੱਕ ਸਾਰੇ ਡਿਪਾਰਟਮੈਂਟਸ ਨੂੰ ਇਕੱਠੇ ਲੈ ਕੇ ਸਟੇਟ ਗਵਰਨਮੈਂਟ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈਗਾ, ਜਿਸ ਦੇ ਵਿੱਚ ਅਵੇਅਰਨੈਸ, ਪ੍ਰੀਵੈਂਸ਼ਨ ਤੇ ਅ, ਜਿਹੜੇ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਦੇ ਸਟੈਪਸ ਲਏ ਜਾਣਗੇ। It was felt ਕਿ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਨੂੰ ਬੈਟਰ ਇੰਟੀਗ੍ਰੇਟ ਕਰਨਾ ਅ, ਜ਼ਰੂਰੀ ਹੈਗਾ ਤਾਂ ਕਿ ਇੱਕ ਸੀਮਲੈਸ ਤਰੀਕੇ ਨਾਲ ਜਿਹੜਾ ਹੈਗਾ ਜਿਹੜਾ ਅ, ਜਿਹੜੇ ਵਿਕਟਿਮਸ ਹੈਗੇ ਉਹਨਾਂ ਨੂੰ ਇਹ- ਇਹ- ਇਸ ਤੋਂ ਬਾਹਰ ਕੱਢਿਆ ਜਾ ਸਕੇ। Certain public programs like Yuva Sanjh ਤੇ ਇਹਨਾਂ ਤੇ ਹੋਰ ਜ਼ੋਰ ਦਿੱਤਾ ਜਾਊਗਾ। ਸਪੋਰਟਸ ਐਕਟੀਵਿਟੀਜ਼ ਤੇ ਅ, Punjab ਸਰਕਾਰ ਦਾ ਪੂਰਾ ਫੋਕਸ ਹੈ। ਤੇ ਇਨਪੁਟਸ ਤੋਂ ਬਾਅਦ ਸੀਐਮ ਸਾਹਿਬ ਦੇ ਡਾਇਰੈਕਸ਼ਨਸ ਹੈਗੇ ਕਿ ਸਾਨੂੰ ਫੋਕਸ ਕੁਆਲਿਟੀ ਤੇ ਕੰਮ, ਕੁਆਲਿਟੀ ਕੰਮ ਤੇ ਫੋਕਸ ਕਰਨਾ ਹੈ, ਨਾ ਕਿ ਪਿਓਰਲੀ ਔਨ ਨੰਬਰਸ। ਤੇ ਸਾਡਾ ਜਿਹੜਾ ਫੋਕਸ ਹੈਗਾ, ਜਿਹੜੇ ਐਕਚੁਅਲੀ ਜਿਹੜੇ ਸਟਰੀਟਸ ਦੇ ਜਿਹੜੇ ਡਰੱਗਸ ਵੇਚ ਰਹੇ ਹੈਗੇ, ਜਿਹੜੇ ਸਪਲਾਇਰਸ ਹੈਗੇ, ਉਹਨਾਂ ਨੂੰ ਟਾਰਗੇਟ ਕੀਤਾ ਜਾਊਗਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ, ਜੇਲ੍ਹ ਭੇਜਿਆ ਜਾਊਗਾ। ਤੇ ਸਾਡਾ ਫੋਕਸ ਰਹੂਗਾ ਕਿ ਜਿਹੜੇ ਇਸ ਦੇ ਵਿਕਟਿਮਸ ਹੈਗੇ ਤੇ ਵਿਕਟਿਮਸ ਨੂੰ ਅਨਨੈਸੈਸਰਲੀ ਹਰਾਸ ਨਾ ਕੀਤਾ ਜਾਏ। ਇੱਕ ਇਨਪੁਟ ਆਈ ਸੀ ਜੋ ਅਸੀਂ ਹੁਣ ਤੋਂ ਲਾਗੂ ਕਰ ਰਹੇ ਹੈਗੇ ਕਿ ਥਾਣੇ ਦੇ ਵਿੱਚ ਜਿਹੜੇ ਐਮਐਚਸੀਜ਼ ਹੈਗੇ, ਮੁਨਸ਼ੀਜ਼ ਹੈਗੇ, ਤੇ ਉਹ ਸੀਐਮ ਸਾਹਿਬ ਦੀ ਡਾਇਰੈਕਸ਼ਨ ਹੈਗੀ ਕਿ ਉਹਨਾਂ ਦਾ ਟੈਨਿਓਰ ਦੋ ਸਾਲ ਦਾ ਫਿਕਸ ਕਰਤਾ ਜਾਵੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੋਟੇਟ ਕਰਤਾ ਜਾਵੇ as an administrative measure. So this measure will be introduced uh, immediately.
ਅ, ਮੈਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਸਾਡੇ ਕੋਲ ਇੰਟੈਲੀਜੈਂਸ ਇਨਪੁਟਸ ਹੈਗੇ, ਉਸ ਦੇ ਮੁਤਾਬਿਕ ਅ, ਇਸ ਦਾ ਕਾਫੀ ਇੰਪੈਕਟ ਪਿਆ ਹੈ। ਜਿਹੜੀ ਐਂਟੀ ਡਰੱਗ ਡਰਾਈਵ ਹੈਗੀ, ਉਸ ਇੰਪੈਕਟ ਕਰਕੇ ਟੂ the extent ਜਿਹੜੇ ਸਾਡੇ ਜਿਹੜੇ ਇਸ ਸਾਈਡ ਦੇ ਕੂਰੀਅਰਸ ਤੇ ਦੂਜੇ ਐਲੀਮੈਂਟਸ ਹੈਗੇ, ਉਹ ਡਰੱਗ ਕਨਸਾਈਨਮੈਂਟਸ ਨਹੀਂ ਚੁੱਕ ਰਹੇ ਹੈਗੇ, ਜਿਸ ਦੀ ਵਜ੍ਹਾ ਨਾਲ ਜਿਹੜੇ ਪਾਕਿਸਤਾਨ ਬੇਸਡ ਜਿਹੜੇ ਸਮਗਲਰਸ ਹੈਗੇ, ਜਿਹੜੇ Punjab ਦੇ ਵਿੱਚ ਨਸ਼ਾ ਵੇਚ ਰਹੇ ਹੈਗੇ, ਉਹਨਾਂ ਨੂੰ ਇੱਕ ਭਾਰੀ ਸੱਟ ਪਹੁੰਚੀ ਹੈ। ਤੇ ਇਨਪੁਟਸ ਇੰਡੀਕੇਟ ਕਿ ਪਾਕਿਸਤਾਨ ਦੀ ਆਈਐਸਆਈ ਨੇ ਇੱਕ ਸਟ੍ਰੈਟਜੀ ਬਣਾਈ ਹੈ ਕਿ Punjab ਦੇ ਵਿੱਚ ਡਿਸਟਰਬੈਂਸਸ ਲਾਓ, ਸੋ that ਜਿਹੜਾ ਡਰਾਈਵ ਅਗੇਂਸਟ ਡਰੱਗਸ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਸ ਨੂੰ ਡਿਸਰਪਟ ਕੀਤਾ ਜਾ ਸਕੇ। ਸੋ Punjab police ਨੇ ਇਸ ਦਾ ਮੂੰਹ ਤੋੜ ਜਵਾਬ ਦਿੱਤਾ ਹੈਗਾ ਤੇ ਜਿਹੜੇ ਵੀ ਅਨਸਰ Punjab ਦੇ ਵਿੱਚ ਪੀਸ ਨੂੰ, ਹਾਰਮਨੀ ਨੂੰ ਡਿਸਟਰਬ ਕਰਨਗੇ, ਉਹਨਾਂ ਦੇ ਖਿਲਾਫ ਐਗਜ਼ੈਂਪਲਰੀ ਐਕਸ਼ਨ ਲਿਆ ਜਾਊਗਾ ਤੇ Punjab ਦੀ ਹਾਰਮਨੀ, Punjab ਦੀ ਪੀਸ ਜਿਹੜੀ ਹੈਗੀ, ਉਹ ਮੇਨਟੇਨ ਰੱਖੀ ਜਾਊਗੀ ਹਰ ਹਾਲਤ ਦੇ ਵਿੱਚ। ਸੋ ਅ, ਇਹ ਮੈਂ ਮੈਸੇਜ ਵੀ ਦੇਣਾ ਚਾਹਾਂਗਾ ਇਹ ਸਾਰਿਆਂ ਨੂੰ ਕਿ ਮੈਂ ਲੋਕਾਂ ਤੋਂ ਅਪੀਲ ਕਰਾਂਗਾ for their help and cooperation ਕਿ ਪਬਲਿਕ ਸਪੋਰਟ ਤੋਂ ਬਗੈਰ ਜਿਹੜੀ ਸਾਡੀ ਡਰਾਈਵ ਅਗੇਂਸਟ ਡਰੱਗਸ ਹੈਗੀ, ਉਹ ਕਾਮਯਾਬ ਨਹੀਂ ਹੋ ਸਕਦੀ। So we are reaching out to the public by holding meetings. ਜਿਹੜੀ ਸਾਡੀ ਵਿਲੇਜ ਡਿਫੈਂਸ ਕਮੇਟੀਆਂ ਨਾਲ ਸਾਡੀ ਇੰਟਰੈਕਸ਼ਨ ਹੈਗੀ, ਸਾਨੂੰ ਹੁਣ ਟਿਪਸ ਵੀ ਬਹੁਤ ਆ ਰਹੀ ਹੈ। ਜਿਹੜੀ Punjab ਸਰਕਾਰ ਦੀ ਜਿਹੜੀ ਹੈਲਪਲਾਈਨ ਜਿਹੜੀ ਸੀਐਮ ਸਾਹਿਬ ਨੇ ਲਾਂਚ ਕੀਤੀ ਸੀਗੀ, ਉਸ ਦੇ ਵਿੱਚ ਜਿਹੜੀ ਟਿਪਸ ਬਹੁਤ ਜ਼ਿਆਦਾ ਇਨਕਰੀਜ਼ ਹੋਈਆਂ।
स्कूल का ग्राउंड है, उसको जनता के लिए खोल देंगे।
ਸੋ ਇੱਕ ਕੰਪਰੀਹੈਂਸਿਵ ਤਰੀਕੇ ਨਾਲ ਅਸੀਂ ਇਸ ਤੇ ਜਿਹੜਾ ਹੈਗਾ ਡਰੱਗਸ ਨੂੰ Punjab ਤੋਂ ਖਤਮ ਕਰਾਂਗੇ।
इसको संजीव जी कल कल ही करा देना संजीव, कल ही करा दो।
I would request for questions.
ਇਹ ਜੀ ਕੱਲ ਤੋਂ ਇੱਕ ਦੋ ਦਿਨਾਂ 'ਚ ਤੁਹਾਡੇ ਪਲੇ ਗਰਾਊਂਡ ਦਾ ਕੰਮ ਚਾਲੂ ਹੋ ਜਾਏਗਾ।
Sir, एक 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 आया है सर, जो गैंगस्टर्स हैं पाकिस्तान में बैठे हुए, चाहे वो शहबाज भट्टी है या एक और है फराक खोखर, ये लोग लगातार धमकियां दे रहे हैं पाकिस्तान में बैठकर। जलंधर वाला हादसा हुआ और अब एक नया गैंगस्टर, उसने भी इस तरह की धमकी दी है, उस पर क्या एक्शन लगेगा सर?
आपने देखा ही है जी कि अमृतसर में जो इंसिडेंट हुआ था, उसका क्या हशर हुआ। ਸੋ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ। ਅਸੀਂ ਇਨ ਗੈਂਗਸਟਰਸ ਨੂੰ ਇਸ ਤਰ੍ਹਾਂ ਦਾ ਸਬਕ ਸਿਖਾਵਾਂਗੇ, ਜਿਹੜੇ ਪਾਕਿਸਤਾਨ ਜਿਹੜੇ ਆਈਐਸਆਈ ਦੇ ਮਾਸਟਰਸ ਨੂੰ ਸਬਕ ਸਿਖਾਵਾਂਗੇ ਤੇ ਇਹ Punjab ਦੇ ਇਹ ਇਹ ਅੱਖ ਨਹੀਂ ਕਰ ਸਕਦੇ। ਸਾਨੂੰ ਉਸ ਕੇਸ ਦੇ ਕਾਫੀ ਕਲੂਜ਼ ਮਿਲ ਚੁੱਕੇ ਹੈ। So very soon we will share the developments with you.
Sir, ਕਿਵੇਂ ਕਰੋਗੇ?
ਸੋ ਬਹੁਤ ਬਹੁਤ ਧੰਨਵਾਦ।
ਇੰਟਰ ਸਟੇਟ ਮਾਮਲਾ ਨਹੀਂ ਹੈ ਇਹ, ਬਿਲਕੁਲ ਇੰਟਰਨੈਸ਼ਨਲ ਬਾਰਡਰ ਦਾ ਮਾਮਲਾ ਹੈ।
ਸਕੂਲ ਆਫ ਐਮੀਨੈਂਸ, ਜਿਹਦੀ ਚਰਚਾ ਪੂਰੇ ਵਿਸ਼ਵ ਦੇ ਵਿੱਚ ਹੁੰਦੀ ਹੈ, ਜੋ ਬਾਕਮਾਲ
ਸਰ, ਕਿਵੇਂ ਕਰੋਗੇ? ਕੋਈ ਕ੍ਰਿਮੀਨਲ
वो पाकिस्तान के उस तरफ बैठे
ਪਹਿਲਾਂ ਦਿੱਲੀ 'ਚ
ਹੈ, ਚਾਹੀਦੀ ਹੋਈ ਹੈ,
हैं सर।
ਮਾਡਲ ਰਿਹਾ ਤੇ ਹੁਣ Punjab
ਨਹੀਂ, ਇਹ ਦਿਸ ਰਿਹਾ ਜੀ। ਦੇਖੋ
ਪਾਕਿਸਤਾਨ 'ਚ ਬੈਠੇ ਨੇ ਸਰ।
ਵੀ ਇਹਦਾ ਆਨੰਦ।
ਦੇਖੋ ਇਦਾਂ ਹੈ ਜੀ ਕਿ ਸਾਨੂੰ ਅਹ, ਜਿਹੜੀ ਸ- ਜਿਵੇਂ ਸਾਡਾ ਵੀ ਟ੍ਰੇਡ ਕਰਾਫਟ ਹੈ ਸਾਡੀ, ਅਸੀਂ ਆਪਣੇ ਟੈਕਨੀਕਲ ਇਨਪੁਟਸ ਤੋਂ, ਹਿਊਮਨ ਇਨਪੁਟਸ ਤੋਂ, ਜਿਹੜੇ ਉਹਨਾਂ ਦੇ ਬੰਦੇ ਇਸ ਪਾਸੇ ਬੈਠੇ ਹੈ, ਸਾਨੂੰ ਉਸ ਦਾ ਪਤਾ ਹੈਗਾ।
ਸੋ ਮੇਰੀ ਬੇਨਤੀ ਹੈ ਕਿ ਅਗਲਾ ਸਵਾਲ ਜੋ ਮੇਰੀ, ਸੋ ਬੇਨਤੀ ਹੈ ਇੱਕ ਜਣਾ ਅੱਗੇ ਆ ਜਾਵੇ।
ਸੋ ਸਾਨੂੰ ਪਤਾ ਵੀ ਪਾਕਿਸਤਾਨ ਨੂੰ ਕਿਵੇਂ ਸੱਟ ਪਹੁੰਚਾਣੀ ਹੈ, ਆਈਐਸਆਈ ਨੂੰ ਕਿਵੇਂ ਸੱਟ ਪਹੁੰਚਾਣੀ ਹੈ।
ਮੈਂ ਸਮਝਦੀ ਹਾਂ ਵੀ ਤੁਹਾਡੇ ਜਜ਼ਬਾਤ ਨੇ, ਹਰ ਕੋਈ ਗੱਲ ਕਰਨਾ ਚਾਹੁੰਦਾ ਹੈ।
ਤੋ we are on the job.
Sir, ਤੁਸੀਂ ਕਹਿੰਦੇ ਕੁਝ ਆਫੀਸਰਸ ਨੇ ਟਾਰਗੇਟਸ ਰੱਖੇ ਨੇ, ਟਾਰਗੇਟ ਕਿਸ ਤਰੀਕੇ ਨਾਲ, ਥੋੜਾ ਐਕਸਪਲੇਨ ਕਰ ਦਿਓ।
This is our internal assessment of performance. I will explain. ਜਿਵੇਂ ਕਿ ਨੰਬਰ ਆਫ ਅਰੈਸਟ, ਜਿਵੇਂ ਕਿ ਰਿਕਵਰੀ, ਜਿਵੇਂ ਕਿ seizure of property under sixty-eight F, ਪਿਛਲੇ ਤਿੰਨ ਸਾਲਾਂ ਦਾ ਕੀ ਪਰਫਾਰਮੈਂਸ ਰਹੀ ਹੈ, ਉਹਦਾ ਵੇਟਡ ਐਵਰੇਜ ਲੈ ਕੇ ਉਸ ਨੂੰ ਕੰਪੇਅਰ ਕਰਕੇ, ਇਸ ਥਿੰਗਸ ਲਾਈਕ that.
ਸਖਤੀਆਂ ਕਰ ਰਹੇ ਆ ਸਕੂਲਾਂ 'ਚ ਪ੍ਰੋਮਿਸ ਕਰਦੇ ਆ, ਸਾਡਾ ਆਲਰੇਡੀ ਰਿਹਾ ਹੋਰ ਕਰੇਗਾ ਔਰ ਬੈਟਰ ਹੋਏਗਾ।
ਕਿਉਂਕਿ ਸਰ, ਕਈ ਵਾਰੀ ਇਹ ਹੁੰਦਾ ਕਿ ਟਾਰਗੇਟ ਵਧਾ ਦਿੱਤਾ ਜਾਂਦਾ ਹੈ, ਇਸ ਕਰਕੇ ਵਿਕਟਿਮਸ ਵੀ ਵਿਚਾਰੇ ਪਰੇਸ਼ਾਨ ਹੋ ਜਾਂਦੇ ਨੇ। ਜਿਵੇਂ ਤੁਸੀਂ ਕਿਹਾ ਸੀ ਕਿ ਵਿਕਟਿਮਸ ਨੂੰ ਪ੍ਰੋਬਲਮ ਨਹੀਂ ਆਈ।
No, no, ਨਹੀਂ, ਤਾਂ ਹੀ ਮੈਂ ਕਿਹਾ ਸੀਗਾ ਨਾ ਕਿ ਦੇਖੋ, ਅਸੀਂ ਸੀਐਮ ਸਾਹਿਬ ਦੀ ਡਾਇਰੈਕਸ਼ਨ ਬਹੁਤ ਕਲੀਅਰ ਹੈ। These are not numerical targets per se, these are overall performance oriented targets. State ਦੇ ਵਿੱਚ ਸਪੈਸ਼ਲ ਡੀਜੀਪੀਜ਼, ਏਡੀਜੀਪੀਜ਼ ਤੇ ਆਈਜੀਜ਼ ਦੇ ਲੀਡਰਸ਼ਿਪ 'ਚ ਡਿਫਰੈਂਟ ਡਿਸਟ੍ਰਿਕਟਸ ਦੇ ਵਿੱਚ ਕੀਤੇ ਜਾ ਰਹੇ ਹੈਗੇ। ਤੇ ਅੱਜ ਮੈਂ ਇੱਕ ਕਾਫੀ ਲੰਬੀ ਜਿਹੜੀ ਬ੍ਰੇਨਸਟਾਰਮਿੰਗ ਮੀਟਿੰਗ ਆਪਣੇ ਸੀਨੀਅਰ ਆਫਸਰਸ ਦੇ ਨਾਲ ਕਰਕੇ ਇੱਕ ਮਿਡ ਰਿਵਿਊ ਕੀਤਾ ਹੈਗਾ, ਤਾਂ ਉਹਦੇ ਅੰਡਰ ਕਈ a host of measures would be introduced to make the drive more effective। ਤੇ ਉਸ ਦੇ ਵਿੱਚ ਅ, ਸਾਰੇ ਡਿਸਟ੍ਰਿਕਟਸ ਦੀ ਮੈਪਿੰਗ ਕਰਕੇ ਜੇ ਕਿਸ ਟਾਈਪ ਦੀ ਡਰੱਗ ਜਿਹੜੀ ਹੈਗੀ ਪ੍ਰੈਵਲੈਂਟ ਹੈਗੀ ਤੇ ਉਸ ਨੂੰ ਕੰਬੈਟ ਕਰਨ ਲਈ ਕਿਸ ਤਰ੍ਹਾਂ ਦੀ ਸਟ੍ਰੈਟਜੀ ਜਿਹੜੀ ਉਹ ਬਣਾਈ ਜਾਊਗੀ। ਸੈਕੰਡਲੀ, ਅਸੀਂ ਸਾਰੇ ਆਫੀਸਰਸ ਨੂੰ ਅਸੀਂ ਕੁਆਂਟੀਫਾਈਏਬਲ ਟਾਰਗੇਟਸ ਦੇ ਰਹੇ ਹੈਗੇ ਕਿ ਉਸ ਦੇ ਅਗੇਂਸਟ ਐਸਐਸਪੀਜ਼ ਦੀ, ਐਸਐਚਓਜ਼ ਦੀ ਪਰਫਾਰਮੈਂਸ ਐਸੈਸ ਕੀਤੀ ਜਾਊਗੀ ਕਿ ਜਿਹੜੇ ਟਾਰਗੇਟਸ ਉਹਨਾਂ ਨੂੰ ਦਿੱਤੇ ਗਏ, ਜਿਹੜੇ ਪੈਰਾਮੀਟਰਸ ਦੇ ਅਗੇਂਸਟ ਉਹਨਾਂ ਦੀ ਪਰਫਾਰਮੈਂਸ ਕਿਸ ਟਾਈਪ ਦੀ ਹੈਗੀ। ਤੇ ਡਿਮਾਂਡ ਰਿਡਕਸ਼ਨ ਲਈ ਇੱਕ ਕੋਹੇਸਿਵ ਤਰੀਕੇ ਨਾਲ ਜਿਹੜੀ ਕੈਬਨਿਟ ਸਬ ਕਮੇਟੀ ਦੀ ਦੇ ਜਿਹੜੇ ਅੰਡਰ ਇੱਕ ਸਾਰੇ ਡਿਪਾਰਟਮੈਂਟਸ ਨੂੰ ਇਕੱਠੇ ਲੈ ਕੇ ਸਟੇਟ ਗਵਰਨਮੈਂਟ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈਗਾ, ਜਿਸ ਦੇ ਵਿੱਚ ਅਵੇਅਰਨੈਸ, ਪ੍ਰੀਵੈਂਸ਼ਨ ਤੇ ਅ, ਜਿਹੜੇ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਦੇ ਸਟੈਪਸ ਲਏ ਜਾਣਗੇ। It was felt ਕਿ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਨੂੰ ਬੈਟਰ ਇੰਟੀਗ੍ਰੇਟ ਕਰਨਾ ਅ, ਜ਼ਰੂਰੀ ਹੈਗਾ, ਤਾਂ ਕਿ ਇੱਕ ਸੀਮਲੈਸ ਤਰੀਕੇ ਨਾਲ ਜਿਹੜਾ ਹੈਗਾ ਜਿਹੜਾ ਅ, ਜਿਹੜੇ ਵਿਕਟਿਮਸ ਹੈਗੇ ਉਹਨਾਂ ਨੂੰ ਇਹ- ਇਹ- ਇਸ ਤੋਂ ਬਾਹਰ ਕੱਢਿਆ ਜਾ ਸਕੇ। Certain public programs like ਯੁਵਾ ਸਾਂਝ ਤੇ ਇਹਨਾਂ ਤੇ ਹੋਰ ਜ਼ੋਰ ਦਿੱਤਾ ਜਾਊਗਾ। ਸਪੋਰਟਸ ਐਕਟੀਵਿਟੀਜ਼ ਤੇ ਅ, Punjab ਸਰਕਾਰ ਦਾ ਪੂਰਾ ਫੋਕਸ ਹੈ। ਤੇ ਇਨਪੁਟਸ ਤੋਂ ਬਾਅਦ ਸੀਐਮ ਸਾਹਿਬ ਦੇ ਡਾਇਰੈਕਸ਼ਨਸ ਹੈਗੇ ਕਿ ਸਾਨੂੰ ਫੋਕਸ ਕੁਆਲਿਟੀ ਤੇ ਕੰਮ ਕੁਆਲਿਟੀ ਕੰਮ ਤੇ ਫੋਕਸ ਕਰਨਾ ਹੈ, ਨਾ ਕਿ ਪਿਓਰਲੀ ਔਨ ਨੰਬਰਸ। ਤੇ ਸਾਡਾ ਜਿਹੜਾ ਫੋਕਸ ਹੈਗਾ, ਜਿਹੜੇ ਐਕਚੁਅਲੀ ਜਿਹੜੇ ਸਟਰੀਟਸ ਦੇ ਜਿਹੜੇ ਡਰੱਗਸ ਵੇਚ ਰਹੇ ਹੈਗੇ, ਜਿਹੜੇ ਸਪਲਾਇਰਸ ਹੈਗੇ, ਉਹਨਾਂ ਨੂੰ ਟਾਰਗੇਟ ਕੀਤਾ ਜਾਊਗਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ, ਜੇਲ੍ਹ ਭੇਜਿਆ ਜਾਊਗਾ। ਤੇ ਸਾਡਾ ਫੋਕਸ ਰਹੂਗਾ ਕਿ ਜਿਹੜੇ ਇਸ ਦੇ ਵਿਕਟਿਮਸ ਹੈਗੇ ਤੇ ਵਿਕਟਿਮਸ ਨੂੰ ਅਨਨੈਸੈਸਰਲੀ ਹਰਾਸ ਨਾ ਕੀਤਾ ਜਾਏ। ਇੱਕ ਇਨਪੁਟ ਆਈ ਸੀ ਜੋ ਅਸੀਂ ਹੁਣ ਤੋਂ ਲਾਗੂ ਕਰ ਰਹੇ ਹੈਗੇ ਕਿ ਥਾਣੇ ਦੇ ਵਿੱਚ ਜਿਹੜੇ ਐਮਐਚਸੀਜ਼ ਹੈਗੇ, ਮੁੰਸ਼ੀਜ਼ ਹੈਗੇ, ਤੇ ਉਹ ਸੀਐਮ ਸਾਹਿਬ ਦੀ ਡਾਇਰੈਕਸ਼ਨ ਹੈਗੀ ਕਿ ਉਹਨਾਂ ਦਾ ਟੈਨਿਓਰ ਦੋ ਸਾਲ ਦਾ ਫਿਕਸ ਕਰਤਾ ਜਾਵੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੋਟੇਟ ਕਰਤਾ ਜਾਵੇ as an administrative measure. So this measure will be introduced immediately. ਮੈਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਸਾਡੇ ਕੋਲ ਇੰਟੈਲੀਜੈਂਸ ਇਨਪੁਟਸ ਹੈਗੇ, ਉਸ ਦੇ ਮੁਤਾਬਿਕ ਅ, ਇਸ ਦਾ ਕਾਫੀ ਇੰਪੈਕਟ ਪਿਆ ਹੈ ਜਿਹੜੀ ਐਂਟੀ ਡਰੱਗ ਡਰਾਈਵ ਹੈਗੀ। ਉਸ ਇੰਪੈਕਟ ਕਰਕੇ ਟੂ ਦਾ ਐਕਸਟੈਂਟ ਜਿਹੜੇ ਸਾਡੇ ਜਿਹੜੇ ਇਸ ਸਾਈਡ ਦੇ ਕੂਰੀਅਰਸ ਤੇ ਦੂਜੇ ਐਲੀਮੈਂਟਸ ਹੈਗੇ, ਉਹ ਡਰੱਗ ਕਨਸਾਈਨਮੈਂਟਸ ਨਹੀਂ ਚੁੱਕ ਰਹੇ ਹੈਗੇ, ਜਿਸ ਦੀ ਵਜ੍ਹਾ ਨਾਲ ਜਿਹੜੇ ਪਾਕਿਸਤਾਨ ਬੇਸਡ ਜਿਹੜੇ ਸਮਗਲਰਸ ਹੈਗੇ, ਜਿਹੜੇ Punjab ਦੇ ਵਿੱਚ ਨਸ਼ਾ ਵੇਚ ਰਹੇ ਹੈਗੇ, ਉਹਨਾਂ ਨੂੰ ਇੱਕ ਭਾਰੀ ਸੱਟ ਪਹੁੰਚੀ ਹੈ। ਤੇ ਇਨਪੁਟਸ ਇੰਡੀਕੇਟ ਕਿ ਪਾਕਿਸਤਾਨ ਦੀ ਆਈਐਸਆਈ ਨੇ ਇੱਕ ਸਟ੍ਰੈਟਜੀ ਬਣਾਈ ਹੈ ਕਿ Punjab ਦੇ ਵਿੱਚ ਡਿਸਟਰਬੈਂਸਸ ਲਾਓ, ਸੋ that ਜਿਹੜਾ ਡਰਾਈਵ ਅਗੇਂਸਟ ਡਰੱਗਸ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਸ ਨੂੰ ਡਿਸਰਪਟ ਕੀਤਾ ਜਾ ਸਕੇ। ਸੋ Punjab police ਨੇ ਇਸ ਦਾ ਮੂੰਹ ਤੋੜ ਜਵਾਬ ਦਿੱਤਾ ਹੈਗਾ ਤੇ ਜਿਹੜੇ ਵੀ ਅਨਸਰ Punjab ਦੇ ਵਿੱਚ ਪੀਸ ਨੂੰ, ਹਾਰਮਨੀ ਨੂੰ ਡਿਸਟਰਬ ਕਰਨਗੇ, ਉਹਨਾਂ ਦੇ ਖਿਲਾਫ ਐਗਜ਼ੈਂਪਲਰੀ ਐਕਸ਼ਨ ਲਿਆ ਜਾਊਗਾ ਤੇ Punjab ਦੀ ਹਾਰਮਨੀ, Punjab ਦੀ ਪੀਸ ਜਿਹੜੀ ਹੈਗੀ ਉਹ ਮੇਨਟੇਨ ਰੱਖੀ ਜਾਊਗੀ ਹਰ ਹਾਲਤ ਦੇ ਵਿੱਚ। ਸੋ ਅ, ਇਹ ਮੈਂ ਮੈਸੇਜ ਵੀ ਦੇਣਾ ਚਾਹਾਂਗਾ ਇਹ ਸਾਰਿਆਂ ਨੂੰ ਕਿ ਮੈਂ ਲੋਕਾਂ ਤੋਂ ਅਪੀਲ ਕਰਾਂਗਾ।